ਸਸੀ ਜਮਾ ਦਾ ਚੀਕਾ ਖਸੀ ਗਾ ਕੋਈ ਬਾਬੇ ਨੇ ਬਾਬਾ ਭਲੀ ਕਰੂਗਾ ਬਹੁਤ ਨਹੀਂ ਹੁਣ ਆਪਣੇ ਥੋੜਾ ਜਿਹਾ ਵਿਆਹ ਕਿਹੜੀ ਬੱਚੀ ਦਾ ਇੱਕ ਬੱਚੀ ਸਮਾ ਸਮਾ ਨਹੀਂ ਆਪਣੇ ਕੋਲ ਇੱਕ ਹੀ ਕਬਰਾਂ ਸੀ ਜੀ ਇਹ ਨਹੀਂ ਨਹੀਂ ਇੱਕ ਇਹ ਦੇਖੋ ਦੋ ਕਬਰਾਂ ਨਾ ਨੇ ਹਾਂਜੀ ਇਹ ਇਹਦੇ ਬੇਟੇ ਦਾ ਰਕੇਸ਼ ਆ ਆ ਇਹ ਕੱਢ ਘਾਰਿਆ ਉਹ ਕੱਢ ਘਾਰਿਆ ਦੋਨੋਂ ਇਹ ਇਹਦੇ ਬੇਟਾ ਖਸੀ ਗਾ ਪੈਣੀ ਇਹਦਾ ਪਹਿਲਾਂ ਦਾ ਬਹੁਤ ਮੁਬਾਰਕਾਂ ਵਿਆਹ ਦੀਆਂ ਇਹਗਾ ਤੇ ਬਾਕੀ ਜੋ ਨੁਕਸਾਨ ਹੋਇਆ ਦੇਖਿਆ ਜੋ ਪ੍ਰਾਣ ਦੇ ਆਹ ਦੇਖ ਕੇ ਯਾਰ ਸੱਤ ਨਮਰਾਲਿਓ ਵੀਰੇ ਸੰਦੀਪ ਸਰਤਾਇਨ ਲੱਗੀ ਇਧਰ ਆ ਮੇਰੇ ਆਜੋ ਭਾਈ ਮੈਂ ਸਲੀਪ ਬਿਲਕੁਲ ਠੀਕ ਹੈ ਪਿੱਛੇ ਜਾਂਦਾ ਰਹੇ ਪ੍ਰਾਣ ਆ ਨਵੀਂ ਆਪਦਾ ਮੇਰਾ ਵੀਰਾ ਦੇਖ ਕੇ ਭਰਾਵਣ ਕੇ ਤੇ ਪੈਣੇ ਕਦੋਂ ਵਿਆਹ ਕਦੋਂ ਹਾਂਜੀ 5 ਅਕਤੂਬਰ 2 ਅਕਤੂਬਰ ਦਾ ਮੇਰਾ ਜਨਮ ਦਿਨ ਆ ਕੋਈ ਨਹੀਂ ਬਾਬਾ ਭਲੀ ਕਰੂਗਾ ਠੀਕਾ ਨੁਕਸਾਨ ਹੋਇਆ ਸਾਰੇ ਪੰਜਾਬ ਨਾਲ ਹੀ ਸਾਰੇ ਏਰੀਆ 'ਚ ਹੀ ਹੋਇਆ ਠੀਕ ਆ ਅਸੀਂ ਰਲ ਮਿਲ ਕੇ ਤੁਹਾਡੇ ਨਾਲ ਖੜੇ ਆ ਤੇ ਜੇ ਵੜਿਆ ਪਾਣੀ ਥੋੜਾ ਜਿਹਾ ਪਿੱਛੇ ਥੋੜਾ ਪਿੱਛੇ ਆ ਆ ਪਹਿਨੇ ਆ ਆ 75000 ਰੁਪਏ ਥੋੜਾ ਜੱਤ ਆ ਫੜੋ ਪਹਿਨੇ ਫੜੋ ਆ ਤੇਰੇ ਭਰਾ ਵੱਲੋਂ ਸੇਵਾ ਆ ਠੀਕ ਆ ਤੇ ਬਾਬਾ ਤੈਨੂੰ ਹਮੇਸ਼ਾ ਖੁਸ਼ ਰੱਖੇ ਨਵੇਂ ਘਰ ਜਾਵੇਂ ਠੀਕ ਆ ਤੇ ਜੋ ਵਾਹਿਗੁਰੂ ਨੇ ਕਰਿਆ ਚਲੋ ਤਾਂ ਉਹ ਹੈ ਜਿੰਨੇ ਜੁਗਗੇ ਅਸੀਂ ਹੈਗੇ ਆ ਜੀ ਨਾਲ ਤੇ ਆਪਾਂ ਆਪਣਾ ਕੀ ਘਰ ਦਾ ਜਿਹੜਾ ਇੱਕ ਉਹ ਕਿਤੇ ਆਉਦਾ ਵੀ ਨੁਕਸਾਨ ਹੋਇਆ ਹਾਂ ਹਾਂ ਹਲੋ ਹਾਂ ਹਲੋ ਹਲੋ ਵੀਰੇ 50000 ਰੁਪਏ ਤੇ ਆ ਤੇਰੀ ਸੇਵਾ ਯਾਰ ਚਲੋ ਠੀਕ ਹੈ ਜਿਹੜੇ ਜੁਗਗੇ ਫੋਟੋ ਕਰਾਓ ਭੈਣੇ ਜਿਹੜੇ ਜੁਗਗੇ ਸਾਡੇ ਆਪ ਦੇ ਬਣਾਏ ਕਲਾਕਾਰ ਆ ਚਿਹਰੇ ਤੇ ਪੂਰੀ ਖੁਸ਼ੀ ਹੈ ਸੱਟ ਬਾਈ ਹੁਣੀ ਆਇਆ ਮੈਂ ਕਲਿੱਕ ਕਰਦਾ ਮੈਂ ਕੈਮਰਾ ਕਲਿੱਕ ਕਰੀ ਸੀ ਜਦੋਂ ਸਾਡੇ ਟਾਟਾ ਹੋਟਲੋਂ ਸੰਭਾਏ ਹੈ ਹਾਂ ਆਹ ਜੀ ਤਾਂ ਤਾਂ ਹਰ ਕਿਤੇ ਪੈਸੇ ਰੋ ਪੈਣ gehri ਆ ਕੀ ਕਹਿ ਰਹੇ ਹਾਂ ਕਹਿੰਦੇ ਉਹਨਾਂ ਚਾ ਪੈਸੇ ਦੇ ਜਿੰਨਾ ਮੇਰੇ ਤੁਹਾਡੇ ਨਾਲ ਫੋਟੋ ਲਾ ਕਹਿੰਦੇ ਉਹਨਾਂ ਚਾ ਮੈਨੂੰ ਪੈਸੇ ਦੇ ਨਹੀਂ ਜਿੰਨਾ ਚਾ ਮੈਨੂੰ ਤੁਹਾਡੇ ਨਾਲ ਫੋਟੋ ਗਰੌਂਡ ਦਾ ਠੀਕ ਆ ਇਹ ਇਹ ਖਟਿਆ ਆਪਾਂ ਆਪਦੀ 10 ਸਾਲਾਂ ਚ ਗੱਲਾਂ ਮਿੱਠੀਆਂ ਤੋਂ ਜਿਉਂ ਲੱਗੇ ਠੀਕ ਆ ਸੋ ਮੈਂ ਕਹਿੰਦਾ 10 ਸਾਲਾਂ ਚ ਪੰਜਾਬ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ ਪੰਜਾਬ ਦੇ ਪੋਤੇ ਆ ਠੀਕ ਆ ਐਹਾ ਪਾਣੀ ਗੂੰਬਦਾ ਕੀ ਕਹਿੰਦਾ ਭਰਾ ਦੇ ਜੀ ਇਹ ਭਾਵਨਾ ਵੇਖੋ ਭਾਵਨਾ ਨਿਕਲ ਕੇ ਆਉਂਦੀ ਪੰਜਾਬੀਆਂ ਦੀ ਕਿ ਇੰਨਾ ਇੰਨਾ ਵਾਹਿਗੁਰੂ ਠੀਕ ਹੈ ਇੱਕ ਨਾ ਚਪਾਟ ਕਰਦੇ ਹਾਂ ਚਪਈ ਸਾਹਿਬ ਦਾ ਪਾਠ ਕਰਿਆ ਕਰੋ ਮੇਰ ਵੇਖੀ ਚੜਦੀ ਗਲਾਂ ਦੀ ਮੈਂ ਪਿੱਛੇ ਜੇ ਬੜੇ ਪਰੇਸ਼ਾਨੀ ਉਹੀ ਦਿਮਾਗੀ ਤੌਰ ਤੇ ਬਹੁਤ ਨਾ ਆ ਚੀਜ਼ਾਂ ਜਰਿਆ ਮੈਨੂੰ ਸੰਤਾਂ ਦੀ ਭਾਈ ਬਖਸ਼ੀ ਵੀ ਚਪਈ ਸਾਹਿਬ ਦਾ ਕਿਉਂਕਿ ਮੈਂ ਬਾਬਾ ਜੀ ਨੂੰ ਕਿਹਾ ਮੈਂ ਬਾਬਾ ਜੀ ਆਪਾਂ ਵੀ ਮੇਰੇ ਤੇ ਉਹੀ ਅਲੀਗੇਸ਼ਨ ਜੇ ਦੁਨੀਆ ਆ ਬਿਨਾ ਗੱਲ ਦੇ ਮੈਂ ਮੈਂ ਤਾਂ ਐ ਦਾ ਬੰਦਾ ਹੀ ਨਹੀਂ ਤੇ ਬਾਬਾ ਜੀ ਕਹਿੰਦੇ ਪੁੱਤਰਾ ਇਹ ਰੱਬ ਨਾ ਪਰਖਦਾ ਹੁੰਦਾ ਹੈ ਵੇਖਦਾ ਹੁੰਦਾ ਹੈ ਤੇ ਚਪਈ ਸਾਹਿਬ ਦਾ ਪਾੜ ਕਰ ਠੀਕ ਆ ਹੁਣ ਉਹੀ ਗੱਲ ਪੰਜਾਬ ਤੇ ਹੋਈ ਹੈ ਵੀ ਬਿਨਾ ਗੱਲ ਨੂੰ ਢੱਕਾ ਹੋਇਆ ਠੀਕ ਆ ਬਾਰਡਰ ਲੱਗਦੇ ਬੜੀਆਂ ਜਾਨਾਂ ਜਾ ਸਕਦੀਆਂ ਸੀ ਬਹੁਤ ਬਚਾਅ ਹੋਇਆ ਕੋਈ ਨਹੀਂ ਘਰ ਟੁੱਟਿਆ ਦੁਬਾਰਾ ਬਣ ਜਾਣਗੇ ਠੀਕ ਆ ਪਰ ਸਹਿਜ ਸਹਿਜ ਜੋ ਚਪਈ ਸਾਹਿਬ ਭਾਵੇਂ 5 ਮਿੰਟ ਕੰਟ ਹੋ ਜਾਂਦਾ ਠੀਕ ਆ ਚਪਈ ਸਾਹਿਬ ਦਾ ਪਾੜ ਕਰਾ ਤੇਰੇ ਭਰਾ ਨੂੰ ਤੂੰ ਲਾਵਾ ਵੀ ਬਾਈ ਇੱਕ ਚੀਜ਼ ਕਹਿ ਕੇ ਚੱਲੇ ਆਂ ਠੀਕ ਆ ਉਮਰ ਵੇਖੀ ਤੇ ਆਪਣੀ ਜ਼ਿੰਦਗੀ ਵੇਖੀ ਕਿਵੇਂ ਵਾਰੇ ਨਿਹਾਰੇ ਹੁੰਦੇ ਹੌਸਲਾ ਨਹੀਂ ਕਰਨਾ ਚਾਹੀਦਾ ਹਾਂ ਤੇ ਭਲਵਾਨ ਜੀ ਇੱਧਰ ਆਓ ਇੱਧਰ ਆਓ ਭਲਵਾਨ ਜੀ ਤੁਹਾਨੂੰ 50000 ਪਹੁੰਚ ਗਿਆ ਦੇਖੋ ਹੁਣ ਗੱਲ ਕੀ ਆ ਪੈਣੇ 75000 ਤੇਰਾ ਵਿਆਹ ਆ ਨਹੀਂ ਵੀ ਵਿਆਹ ਦਾ ਖਰਚਾ 75000 ਹੁੰਦਾ ਆ ਨਹੀਂ ਵੀ ਇਹ 50000 ਹੁੰਦਾ ਠੀਕ ਆ ਹੁਣ ਮੈਂ ਆਇਆ ਮੈਂ ਘਰੋਂ ਨਿਕਲਿਆ ਠੀਕ ਆ ਮੈਂ ਨਿਕਲ ਕੇ ਗਰਾਊਂਡ ਲੈਵਲ ਤੇ ਸੇਵਾ ਕਰਨ ਮੈਨੂੰ ਵੇਖ ਕੇ ਪਤਾ ਨਹੀਂ ਕਿੰਨੇ ਨੌਜਵਾਨ ਨਿਕਲਣਗੇ ਪੈਗੇ ਨਾ ਕਰ ਸਾ ਪੰਜਾਬ ਪੰਜਾਬੀਅਤ ਨਾਲ ਆ ਆਪਦੇ ਭੈਣ ਭਰਾਵਾਂ ਨਾਲ ਆ ਠੀਕ ਆ ਥੋੜਾ ਟਾਈਮ ਆ ਹੌਲੀ ਹੌਲੀ ਸਾਰੇ ਨਿਕਲਣਗੇ ਠੀਕ ਆ ਸਭ ਕੁਝ ਸਹੀ ਹੋਊਗਾ ਤੇ ਪੰਜਾਬ ਨੂੰ ਹੋਰ ਕਿਤੇ ਬਾਹਰਲੇ ਸੱਜਣ ਦੀ ਕਿਸੇ ਦੀ ਕੋਈ ਲੋੜ ਨਹੀਂ ਅਸਲ ਠੀਕ ਆ ਅਸਲ ਪੰਜਾਬ ਦੇ ਜਿਹੜੇ ਬੱਚੇ ਬਾਹਰ ਗਏ ਆ ਉਹਨਾਂ ਦੀ ਅੱਜ ਲੋੜ ਆ ਉਹ ਹੈਲਪ ਕਰੋ ਪੰਜਾਬ ਨਾਲ ਖੜੋ ਠੀਕ ਆ ਬਾਕੀ ਆ ਯਾਰ ਇੱਕ ਕਮਰਾ ਤੇ ਆਪਣਾ ਜੀ ਆਪਣਾ ਹਾਂਜੀ ਸਰ ਤੇ ਵਿਆਹੇ ਬਰੇ ਹੋ ਕੇ ਕੁਆਰੇ ਹੋ ਬੇਟੀਆਂ ਬਲੀਆਂ ਤੋਂ ਓ ਯਾਰ ਆਜ ਮੇਰੀ ਮਰੀਕਾ 130 ਓਏ ਹੋਏ ਯਾਰ 50000 ਰੁਪਏ ਹੋਰ ਦੇਓ ਯਾਰ ਗੱਡੀ ਜਾਂਦਾ ਸੀ 50000 ਹੋਰ ਦੇਓ ਕਿਉਂਕਿ ਯਾਰ ਤੇ ਫਿਰ ਪਟਨ ਪਿਆ ਆਹ ਬੱਚਿਆਂ ਨੂੰ ਪੜ੍ਹਾਈ ਲਿਖਾਈ ਆ ਪੁੱਤ ਠੀਕ ਆ ਇੱਧਰ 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 ਚਾਕੂ ਚੱਲ ਵੇ ਗੁਰੂ ਠੀਕ ਹੋਸ਼ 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 ਹੋਗੇ ਆ ਬਾਤ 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 ਤੇ ਮੱਥੇ ਦੇ ਮਾਇਆ ਮਾਇਆ ਮੱਥੇ ਦੇ ਮੜਾ ਇਸੇ ਕੰਨ ਪਾਵੇ ਜੋਸੀ ਆ ਗਾ ਚਲੋ ਕੋਈ ਲੱਭ ਜੀ ਨਹੀਂ ਚੜਦੀ ਕਲਾ ਚੜਦੀ ਕਲਾ ਹੋਣੀ ਆ ਚੜਦੀ ਕਲਾ ਚਲੋ ਠੀਕ ਆ